ਦਿਨ ਗੁਰੂ ਪਿਆਰਿਓ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਸਰਹੰਦ ਸ਼ਹਿਰ ਵਿਖੇ ਨੀਹਾਂ ਦੇ ਵਿੱਚ, ਜੋ ਫਤਿਹਗੜ੍ਹ ਸਾਹਿਬ ਵਿਖੇ ਅੱਜ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਤਿੱਥੇ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ। ਜਦੋਂ ਚਮਕੌਰ ਦੀ ਗੜ੍ਹੀ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਗੁਰੂ ਸਾਹਿਬ ਜੀ ਉੱਥੋਂ ਅੱਗੇ ਆ ਗਏ ਮਾਛੀਵਾੜੇ ਦੇ ਜੰਗਲਾਂ 'ਚ, ਤੇ ਇੱਧਰ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਜੀ ਪਹਾੜੀ ਰਸਤੇ ਹੁੰਦੇ ਹੋਏ ਕੁੰਮੇ ਮਾਛੀ ਦੇ ਕੁੱਲੀ ਵਿੱਚ ਪਹੁੰਚੇ, ਜੋ ਮਲਾਹ ਦਾ ਕੰਮ ਕਰਦਾ ਸੀ, ਬੇੜੀ ਦਾ ਕੰਮ ਕਰਦਾ ਸੀ। ਉਸ ਦੇ ਕੋਲ ਰਾਤ ਕੱਟੀ। ਅੱਗੋਂ ਇਸ ਨੂੰ ਗੰ ਇਹਨਾਂ ਨੂੰ ਗੰਗੂ ਬ੍ਰਾਹਮਣ ਮਿਲ ਗਿਆ, ਜੋ ਗੁਰੂ ਘਰ ਦਾ ਰਸੋਈਆ ਸੀ। ਇੱਕੀ ਸਾਲ ਜਿਸ ਨੇ ਗੁਰੂ ਘਰ ਰਸੋਈਆ ਦੀ ਡਿਊਟੀ ਨਿਭਾਈ ਸੀ। ਉਹ ਮਿਲ ਪਿਆ, ਕਹਿਣ ਲੱਗਾ, ਮਾਤਾ ਜੀ ਤੁਸੀਂ ਮੇਰੇ ਪਿੰਡ ਖੇੜੀ ਚੱਲੋ, ਤੁਹਾਨੂੰ ਮੈਂ ਉੱਥੇ ਰੱਖਾਂਗਾ, ਜਦੋਂ ਅਮਨ ਅਮਾਨ ਹੋ ਗਿਆ ਤੇ ਤੁਹਾਨੂੰ ਮੈਂ ਗੁਰੂ ਸਾਹਿਬ ਦੇ ਕੋਲ ਛੱਡ ਆਵਾਂਗਾ। ਹੁਣ ਮਾਤਾ ਗੁਜਰੀ ਜੀ ਨੇ ਉਸ 'ਤੇ ਭਰੋਸਾ ਕੀਤਾ ਕਿ ਸਾਡਾ ਇਹ ਰਸੋਈਆ ਹੈ, ਇਹ ਸਾਨੂੰ ਧੋਖਾ ਤਾਂ ਨਹੀਂ ਦਿੰਦਾ। ਪਰ ਉਸਨੇ ਧੋਖਾ ਦੇਣਾ ਸੀ, ਲਿਖਤ ਐਵੇਂ ਸੀ, ਉਹ ਘਰ ਲੈ ਗਿਆ। ਘਰ ਜਾ ਕੇ ਜਦ ਉਸਨੇ ਦੇਖਿਆ ਕਿ ਇਹਨਾਂ ਦੇ ਕੋਲ ਬਹੁਤ ਸਾਰੀਆਂ ਸੋਨੇ ਦੀਆਂ ਮੋਹਰਾਂ ਹਨ, ਬੇਈਮਾਨ ਹੋ ਗਿਆ, ਚੁਰਾ ਲਈਆਂ, ਰੌਲਾ ਪਾ ਦਿੱਤਾ ਔਰ ਮੋਰਿੰਡੇ ਥਾਣੇ ਜਾ ਕੇ ਸ਼ਿਕਾਇਤ ਕਰ ਦਿੱਤੀ ਕਿ ਮੇਰੇ ਘਰ ਵਿਖੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਠਹਿਰੇ ਹੋਏ ਨੇ ਤੇ ਆਪ ਉਹਨਾਂ ਨੂੰ ਫੜ ਲਵੋ। ਤੇ ਇਸ ਲਾਲਚ ਵਿੱਚ ਵਸ ਹੋ ਕੇ ਗੰਗੂ ਬ੍ਰਾਹਮਣ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਫੜਾ ਦਿੱਤਾ। ਸੂਬੇ ਸਰਹੰਦ ਦੇ ਕੋਲ ਆਖਰ ਪੇਸ਼ ਕੀਤੇ ਗਏ ਤਾਂ ਉਹਨਾਂ ਨੇ ਕਈ ਤਰ੍ਹਾਂ ਦੇ ਲਾਲਚ ਦਿੱਤੇ, ਕਈ ਤਰ੍ਹਾਂ ਦੇ ਡਰਾਵੇ ਦਿੱਤੇ ਕਿ ਤੁਸੀਂ ਸਾਡਾ ਧਰਮ ਕਬੂਲ ਕਰ ਲਵੋ, ਤੁਹਾਨੂੰ ਪਾਤਸ਼ਾਹੀਆਂ ਦਿੱਤੀਆਂ ਜਾਣਗੀਆਂ, ਬੇਗਮਾਂ ਦੇ ਡੋਲੇ ਦਿੱਤੇ ਜਾਣਗੇ, ਤੁਸੀਂ ਐਸ਼ੋ ਆਰਾਮ ਕਰੋਗੇ, ਤੁਸੀਂ ਸੁੱਖ ਮਾਣੋਗੇ। ਤਾਂ ਸਾਹਿਬਜ਼ਾਦੇ ਛੋਟੇ ਕਹਿਣ ਲੱਗੇ, ਹੇ ਸੂਬਾ ਸਰਹੰਦ, ਕੀ ਐਸ਼ੋ ਆਰਾਮ ਕਰਦਾ ਹੋਇਆ, ਪਾਤਸ਼ਾਹੀਆਂ ਭੋਗਦਾ ਹੋਇਆ ਬੰਦਾ ਮਰਦਾ ਨਹੀਂ? ਆਖਰ ਇੱਕ ਦਿਨ ਮਰ ਜਾਂਦਾ ਹੈ। ਇੱਕ ਦਿਨ ਮਰਨਾ ਹੈ ਤੇ ਫਿਰ ਅਣਖ ਆਨ ਸ਼ਾਨ ਦੇ ਨਾਲ ਬੰਦਾ ਮਰੇ, ਕਿਉਂਕਿ ਬਜ਼ੁਰਗਾਂ ਦੀ ਨਿਆਈਂ ਮਰੇ। ਸਾਨੂੰ ਕੋਈ ਮਰਨ ਦਾ ਡਰ ਨਹੀਂ, ਜੋ ਤੇਰੇ ਮਨ ਵਿੱਚ ਆਉਂਦਾ ਸਾਨੂੰ ਸਜ਼ਾ ਦੇ, ਅਸੀਂ ਹੱਸ ਕੇ ਉਹ ਕਬੂਲ ਕਰਾਂਗੇ, ਸਾਨੂੰ ਮੌਤ ਦਾ ਡਰ ਨਹੀਂ। ਇਸ ਤਰ੍ਹਾਂ ਦੋ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ ਔਰ ਰਾਤ ਨੂੰ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਜੀ ਦੇ ਕੋਲ ਉਹਨਾਂ ਨੂੰ ਕੈਦ ਕਰਕੇ ਰੱਖਦੇ ਤੇ ਸੁਬਾਹ ਪੇਸ਼ ਜਾ ਕੇ ਕਰਦੇ। ਆਖਿਰ ਕਾਜ਼ੀ ਨੇ ਫਤਵਾ ਲਾਇਆ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਏ। ਸੋ ਗੁਰੂ ਪਿਆਰਿਓ, ਸਾਹਿਬਜ਼ਾਦੇ ਇਸ ਸਜ਼ਾ ਨੂੰ ਹੱਸ ਕੇ ਕਬੂਲ ਉਹਨਾਂ ਕੀਤਾ ਕਿ ਸੂਬਾ ਸਰਹੰਦ, ਸਾਨੂੰ ਮੌਤ ਦਾ ਕੋਈ ਡਰ ਨਹੀਂ, ਪਰ ਆਪਣਾ ਅਸੀਂ ਦੀਨ ਧਰਮ ਨਹੀਂ ਛੱਡ ਸਕਦੇ। ਸੋ ਗੁਰੂ ਪਿਆਰਿਓ, ਅੱਜ ਦੇ ਦਿਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਜੋ ਛੋਟੀ ਉਮਰ ਦੇ ਉਮਰ ਦੇ ਸਨ, ਇਹਨਾਂ ਨੂੰ ਨੀਂਹ ਦੇ ਵਿੱਚ ਖਿਲਾਰਿਆ ਗਿਆ। ਚਾਰ ਚੁਫੇਰੇ ਇੱਟਾਂ ਲਾ ਕੇ ਚਿੰਨ੍ਹ ਦਿੱਤਾ ਗਿਆ। ਜਦ ਕੰਧ ਗੁਰੂ ਪਿਆਰਿਓ ਇਹਨਾਂ ਦੇ ਮੁਖ ਤੇ ਪਹੁੰਚੀ ਤਾਂ ਉਹ ਕੰਧ ਫਟ ਗਈ। ਉਸ ਵੇਲੇ ਇੱਕ ਤੋਤਾ ਸਾਹਮਣੇ ਰੁੱਖ ਤੇ ਬੈਠਾ ਸੀ। ਉਸ ਨੇ ਆਪਣੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਾਏ ਤੇ ਨਾਲ ਉਸਨੇ ਬੋਲੀ ਬੋਲੀ ਕਿ ਹੁਣ ਮੁਗਲ ਰਾਜ ਦਾ ਅੰਤ ਹੋ ਗਿਆ, ਹੁਣ ਮੁਗਲ ਰਾਜ ਦਾ ਅੰਤ ਹੋ ਗਿਆ। ਔਰ ਜਿਤਨੇ ਉੱਥੇ ਲੋਕ ਖਲੇ ਸਨ, ਸਾਰੇ ਆਪਣੇ ਦਿਲ ਦੇ ਵਿੱਚ ਇਹ ਕੁਝ ਕਹਿ ਰਹੇ ਸਨ, ਹੁਣ ਮੁਗਲ ਰਾਜ ਦਾ ਅੰਤ ਹੋ ਗਿਆ। ਛੋਟੇ ਸਾਹਿਬਜ਼ਾਦਿਆਂ ਨੂੰ ਜਦ ਨੀਹਾਂ 'ਚ ਚਿਣਿਆ ਗਿਆ, ਕੰਧ ਆਖਰ ਪਾਟ ਗਈ, ਡਿੱਗ ਪਈ ਤੇ ਸੂਬਾ ਸਰਹੰਦ ਨੇ ਹੁਕਮ ਕੀਤਾ ਸਾਸਲ ਬਾਸਲ ਨੂੰ ਕਿ ਇਹਨਾਂ ਦਾ ਸਿਰ ਕਲਮ ਕਰ ਦਿਓ। ਉਹਨਾਂ ਜ਼ਾਲਮਾਂ ਨੇ ਸਾਹਿਬਜ਼ਾਦਿਆਂ ਦੇ ਹਿੱਕ ਤੇ ਬੈਠ ਕੇ ਸਾਸਲ ਬੇਗ ਨੇ ਸਾਸਲ ਬਾਸਲ ਬੇਗ ਨੇ ਦੋਨਾਂ ਨੇ ਬੈਠ ਕੇ ਦੋਹਾਂ ਸਾਹਿਬਜ਼ਾਦਿਆਂ ਦੀ ਛਾਤੀ ਤੇ ਛੁਰੇ ਦੇ ਨਾਲ ਸਾਹ ਰਗ ਕੱਟ ਦਿੱਤੀ। ਸੋ ਗੁਰੂ ਪਿਆਰਿਓ, ਇਸ ਤਰ੍ਹਾਂ ਬਾਬਾ ਜ਼ੋਰਾਵਰ ਅਤੇ ਫਤਿਹ ਸਿੰਘ ਜੀ ਸ਼ਹੀਦ ਹੋ ਗਏ, ਪਰ ਆਪਣੇ ਧਰਮ ਦੀ ਆਨ ਸ਼ਾਨ ਬਾਨ ਨੂੰ ਉੱਚਿਆਂ ਕੀਤਾ, ਗੁਰੂ ਗੋਬਿੰਦ ਸਿੰਘ ਜੀ ਦਾ ਰੁਤਬਾ ਉੱਚਾ ਕੀਤਾ। ਛੋਟੀ ਉਮਰ ਸੀ, ਸਾਡੇ ਬੱਚੇ ਏਡਿਆਂ ਨੂੰ ਕਿਤੇ ਕੰਡਾ ਵੱਜ ਜਾਵੇ, ਸੂਲ ਵੱਜ ਜਾਵੇ, ਕੋਈ ਫੱਟ ਲੱਗ ਜਾਵੇ ਨਾ, ਰੋਂਦੇ ਹੋਏ ਚੁੱਪ ਨਹੀਂ ਕਰਦੇ। ਪਰ ਦੇਖੋ, ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਸੰਦ ਸਾਹਿਬਜ਼ਾਦੇ ਹੱਸ ਕੇ ਮੌਤ ਨੂੰ ਕਬੂਲ ਕਰ ਗਏ ਤੇ ਉਹਨਾਂ ਦਾ ਸੰਸਕਾਰ ਭਾਈ ਟੋਡਰਮੱਲ ਸ਼ਾਹੂਕਾਰ ਨੇ ਆਪਣਾ ਘਰ ਬਾਰ ਵੇਚ ਕੇ, ਸਾਰੀ ਜਾਇਦਾਦ ਵੇਚ ਕੇ, ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਥਾਂ ਖਰੀਦੀ ਤੇ ਉੱਥੇ ਉਹਨਾਂ ਦੋਹਾਂ ਸਾਹਿਬਜ਼ਾਦਿਆਂ ਦਾ, ਇੱਧਰ ਮਾਤਾ ਗੁਜਰ ਕੌਰ ਨੇ ਜਦ ਸੁਣਿਆ ਕਿ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਹਨ, ਅਕਾਲ ਪੁਰਖ ਦਾ ਧੰਨਵਾਦ ਕਰਦਿਆਂ ਹੋਇਆਂ ਆਪਣੇ ਸਵਾਸ ਤਿਆਗ ਦਿੱਤੇ। ਹੁਣ ਕਈ ਸੋਚਣਗੇ ਕਿ ਉਹਨਾਂ ਨੇ ਸਵਾਸ ਕਿਵੇਂ ਤਿਆਗ ਦਿੱਤੇ? ਗੁਰੂ ਪਿਆਰਿਓ, ਜਿਹੜੇ ਅਵਤਾਰੀ ਪੁਰਸ਼ ਹੁੰਦੇ ਨੇ, ਮਹਾਂਪੁਰਸ਼ ਹੁੰਦੇ ਨੇ, ਬੰਦਗੀਵਾਨ ਹੁੰਦੇ ਨੇ ਨਾ, ਉਹਨਾਂ ਨੂੰ ਇਹ ਵਿਧੀ ਆਉਂਦੀ ਹੁੰਦੀ ਏ, ਜਦੋਂ ਚਾਹਣ ਉਹ ਆਪਣੇ ਸਵਾਸ ਤਿਆਗ ਸਕਦੇ ਨੇ, ਕਿਉਂਕਿ ਉਹਨਾਂ ਨੇ ਸਾਰੀ ਪ੍ਰਕਿਰਿਆ ਸਿੱਖੀ ਹੁੰਦੀ, ਸਵਾਸ ਚੜਾਉਣ ਦੀ, ਸਵਾਸਾਂ ਨੂੰ ਲਾਹੁਣ ਦੀ, ਔਰ ਆਪਣੇ ਆਪ ਨੂੰ ਇਸ ਦੁਨੀਆ ਤੋਂ ਰੁਖਸਤ ਕਰਨ ਵਾਸਤੇ ਉਹਨਾਂ ਸਾਰੀ ਜਾਂਚ ਸਿੱਖੀ ਹੁੰਦੀ। ਇਸ ਤਰ੍ਹਾਂ ਜਦ ਮਾਤਾ ਗੁਜਰੀ ਜੀ ਨੇ ਸੁਣਿਆ ਕਿ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਹਨ, ਤੇ ਉਹਨਾਂ ਨੇ ਉਸ ਵੇਲੇ ਇੱਕ ਮਾਤਾ ਜੀਤਾ ਨੂੰ ਆਵਾਜ਼ ਮਾਰੀ। ਉਹ ਆਵਾਜ਼ ਇੱਕ ਕਵੀ ਨੇ ਇਸ ਤਰ੍ਹਾਂ ਅੱਖਰਾਂ ਦੇ ਵਿੱਚ ਲਿਖਿਆ ਹੈ। ਮਾਤਾ ਗੁਜਰੀ ਜੀ ਕੀ ਕਹਿੰਦੇ ਹਨ? ਆ ਜਾ ਜੀਤਾ ਰਾਣੀਏ ਨੀ ਲੈ ਮਿੰਟ ਉਧਾਰੇ, ਆ ਜਾ ਜੀਤਾ ਰਾਣੀਏ ਨੀ ਲੈ ਮਿੰਟ ਉਧਾਰੇ, ਤੱਕ ਲੈ ਮੇਰੀ ਬੱਚੀਏ ਨੀ ਚੰਨ ਚੜ੍ਹਦੇ ਹੀ ਖਾਰੇ, ਤੱਕ ਲੈ ਮੇਰੀ ਬੱਚੀਏ ਨੀ ਚੰਨ ਚੜ੍ਹਦੇ ਹੀ ਖਾਰੇ। ਇਸ ਤਰ੍ਹਾਂ ਮਾਤਾ ਗੁਜਰੀ ਜੀ ਨੇ ਮਾਤਾ ਜੀਤੋ ਨੂੰ ਆਵਾਜ਼ ਮਾਰੀ, ਜੋ ਸਵਰਗਾਂ ਦੇ ਵਿੱਚ ਪਹਿਲਾਂ ਹੀ ਇਸ ਦੁਨੀਆ ਤੋਂ ਪਰਲੋਕ ਗਮਨ ਕਰ ਗਏ ਸਨ, ਜੋ ਸੱਚਖੰਡ ਵਿੱਚ ਬਿਰਾਜੇ ਸਨ, ਉਹਨਾਂ ਨੂੰ ਆਵਾਜ਼ ਦਿੱਤੀ ਔਰ ਆਪਣੇ ਸਵਾਸ ਤਿਆਗ ਦਿੱਤੇ, ਸੱਚਖੰਡ ਨੂੰ ਗਏ ਚਲੇ। ਭਾਈ ਟੋਡਰ ਮੱਲ ਨੇ ਇਹਨਾਂ ਦੋਹਾਂ ਸਾਹਿਬਜ਼ਾਦਿਆਂ ਦਾ ਅਤੇ ਮਾਤਾ ਗੁਜਰੀ ਜੀ ਦਾ ਆਪਣੇ ਹੱਥੀਂ ਸੰਸਕਾਰ ਕੀਤਾ, ਜੋ ਉਹਨਾਂ ਦੀ ਅੰਸ਼ ਬੰਸ ਅੱਜ ਵੀ ਗੁਰੂ ਪਿਆਰਿਓ ਮੌਜੂਦ ਹੈ, ਜੋ ਕਹਿੰਦੇ ਨੇ ਸਾਨੂੰ ਸਾਹਿਬਜ਼ਾਦੇ ਆਣ ਕੇ ਦਰਸ਼ਨ ਦਿੰਦੇ ਨੇ ਤੇ ਮਾਤਾ ਗੁਜਰੀ ਜੀ ਵੀ ਆਣ ਕੇ ਦਰਸ਼ਨ ਦਿੰਦੇ ਨੇ, ਗੁਰੂ ਗੋਬਿੰਦ ਸਿੰਘ ਜੀ ਵੀ ਦਰਸ਼ਨ ਦਿੰਦੇ ਨੇ। ਸੋ ਗੁਰੂ ਪਿਆਰਿਓ, ਅੱਜ ਅਤੇ ਕੱਲ੍ਹ ਦਾ ਦਿਨ ਫਤਿਹਗੜ੍ਹ ਸਰਹੰਦ ਵਿਖੇ ਰੱਬੀ ਜੋਤ ਇੱਕ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਕਰਦੀ, ਉੱਥੋਂ ਦਾ ਇੱਕ ਗ੍ਰੰਥੀ ਸਿੰਘ ਮਿਲਿਆ, ਕਹਿੰਦਾ ਕਿ ਮੈਂ ਅੱਖੀਂ ਦੇਖਿਆ, ਸੱਚ ਹੈ, ਦੋ ਜੋਤਾਂ ਆਉਂਦੀਆਂ ਨੇ ਗੁਰਦੁਆਰਾ ਸਾਹਿਬ ਦੀਆਂ ਪਰਿਕਰਮਾ ਕਰਕੇ ਲੋਪ ਹੋ ਜਾਂਦੀਆਂ ਆਕਾਸ਼ ਦੇ ਵਿੱਚ। ਅੱਜ ਵੀ ਜਿਹੜੇ ਗੁਰਮੁਖ ਗੁਰੂ ਦੇ ਪਿਆਰੇ ਹਨ, ਉਹਨਾਂ ਨੂੰ ਦਰਸ਼ਨ ਹੁੰਦੇ ਨੇ ਉਹਨਾਂ ਦੋ ਜੋਤਾਂ ਦੇ। ਸੋ ਗੁਰੂ ਪਿਆਰਿਓ, ਇਸ ਤਰ੍ਹਾਂ ਛੋਟੇ ਸਾਹਿਬਜ਼ਾਦੇ ਅੱਜ ਦੇ ਦਿਨ ਸ਼ਹੀਦ ਹੋ ਗਏ ਤੇ ਲਾਸਾਨੀ ਸ਼ਹੀਦੀ ਉਹਨਾਂ ਨੇ ਪ੍ਰਾਪਤ ਕੀਤੀ, ਜੋ ਰਹਿੰਦੀ ਦੁਨੀਆ ਤੱਕ ਸਦਾ ਕਾਇਮ ਰਹੇਗੀ। ਸੋ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ।